ਦੋਸਤੋ, ਕਈ ਲੋਕ ਬਿਨਾਂ ਕਿਸੇ ਵਜ੍ਹਾ ਤੋਂ ਥੱਕਿਆ ਥੱਕਿਆ ਫੀਲ ਕਰਦੇ ਹਨ ਜਾਂ ਕੁਝ ਵੀ ਚੰਗਾ ਫੀਲ ਨਹੀਂ ਕਰਦੇ ਹਨ। ਇਸ ਦਾ ਜੋ ਮੇਨ ਕਾਰਨ ਹੁੰਦਾ ਹੈ ਕਿ ਤੁਹਾਡੇ ਹੈਪੀ ਹਾਰਮੋਨਸ ਜੋ ਸੈਰਾਟੋਨਿਨ ਅਤੇ ਡੋਪਾਮਾਈਨ ਦਾ ਲੋ ਹੋ ਜਾਣਾ। ਅੱਜ ਮੈਂ ਤੁਹਾਨੂੰ ਤ- ਕੁਦਰਤੀ ਤਰੀਕੇ ਨਾਲ ਘਰ ਵਿੱਚ ਇਹਨਾਂ ਨੂੰ ਵਧਾਉਣ ਦਾ ਤਰੀਕਾ ਦੱਸੂੰਗਾ। ਜੋ ਨੰਬਰ ਇੱਕ ਹੈ ਕਿ ਆਯੁਰਵੈਦਿਕ ਕਪੀ ਕੱਚੂ ਜਾਂ ਕੁੰਚ ਬੀਜ, ਜੋ ਆਯੁਰਵੈਦਿਕ ਹੁੰਦਾ ਹੈ, ਇਸ ਦੇ ਵਿੱਚ ਐਲ ਡੋਪਾ ਹੁੰਦਾ ਹੈ, ਜੋ ਬ੍ਰੇਨ ਦੇ ਵਿੱਚ ਜਾ ਕੇ ਡੋਪਾਮਾਈਨ ਬਣਾਉਂਦਾ ਹੈ, ਜਿਸ ਦੇ ਨਾਲ ਦਿਮਾਗ ਖੁਸ਼ ਰਹਿੰਦਾ ਹੈ। ਕਰਨਾ ਕੀ ਹੈ? ਅੱਧਾ ਚਮਚ ਕਪੀ ਕੱਚੂ ਚੂਰਨ ਜੋ ਸਵੇਰੇ ਸ਼ਾਮ ਗਰਮ ਦੁੱਧ ਦੇ ਵਿੱਚ ਪਾ ਕੇ ਲੈਣ ਨਾਲ ਬਹੁਤ ਫਰਕ ਪਵੇਗਾ। ਦੂਸਰੀ ਰੈਮਡੀ ਹੈ ਡਾਰਕ ਚਾਕਲੇਟ ਜਾਂ ਕੋਕੋ ਪਾਊਡਰ ਲੈ ਕੇ, ਇੱਕ ਕੇਲਾ ਤੇ ਥੋੜਾ ਜਿਹਾ ਦੁੱਧ ਲੈ ਕੇ ਇਸ ਨੂੰ ਮਿਕਸਚਰ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਪੀਣ ਨਾਲ ਇਸ ਦਾ ਦਿਮਾਗ ਉੱਤੇ ਬਹੁਤ ਅ- ਵਧੀਆ ਅਸਰ ਪਵੇਗਾ। ਨੰਬਰ ਤਿੰਨ, ਤੀਸਰਾ ਹੈ ਕਿ ਸਵੇਰੇ ਜਲਦੀ ਉੱਠ ਕੇ ਸੂਰਜ ਦੀ ਰੋਸ਼ਨੀ ਵਿੱਚ ਬਹਿਣਾ ਹੈ, ਕਿਉਂਕਿ ਸੂਰਜ ਦੀ ਰੋਸ਼ਨੀ ਵਿੱਚ ਸੈਰਾਟੋਨਿਨ ਰਿਲੀਜ਼ ਕਰਦੀ ਹੈ, ਜਿਸ ਦੇ ਨਾਲ ਮੂਡ ਸਹੀ ਰਹਿੰਦਾ ਹੈ। ਅਤੇ ਤਿਲ ਦੇ ਬੀਜ ਲੈਣੇ ਹਨ। ਤਿਲ ਦੇ ਬੀਜ ਵਿੱਚ ਟਾਇਰੋਸਿਨ ਹੁੰਦਾ ਹੈ, ਜਿਸ ਦੇ ਵਿੱਚ ਬਹੁਤ ਜ਼ਿਆਦਾ ਡੋਪਾਮਾਈਨ ਹੁੰਦਾ ਹੈ। ਸਵੇਰੇ ਸਵੇਰੇ ਅੱਧਾ ਘੰਟਾ ਧੁੱਪ ਵਿੱਚ ਬੈਠ ਕੇ ਅਤੇ ਭੁੰਨੇ ਹੋਏ ਤਿਲ ਇੱਕ ਚਮਚ ਜ਼ਰੂਰ ਖਾਓ, ਜਿਸ ਦੇ ਨਾਲ ਬਹੁਤ ਜ਼ਿਆਦਾ ਮੂਡ ਦੇ ਵਿੱਚ ਫਾਇਦਾ ਮਿਲੇਗਾ। ਦੋਸਤੋ, ਅਗਰ ਤੁਹਾਡੇ ਹੈਪੀ ਹਾਰਮੋਨਸ ਜਿੰਨੇ ਜ਼ਿਆਦਾ ਹੋਣਗੇ ਤਾਂ ਤੁਸੀਂ ਓਨਾ ਜ਼ਿਆਦਾ ਖੁਸ਼ ਰਹੋਗੇ। ਧੰਨਵਾਦ ਦੋਸਤੋ।